ਸਰ, ਲੁੱਟ ਖੋਹ ਦੀ ਵਾਰਦਾਤ ਹੋਈ ਹੈ ਬਗਲੀ ਕਲਾਂ ਵਿੱਚ, ਕੀ ਕਹਿਣਾ
ਕਿੰਨੇ ਕੁ ਵਜੇ ਦੀ ਇਹ ਘਟਨਾ ਤੇ ਕਿੰਨਾ ਕੁ ਕੈਸ਼ ਹੈ ਜਿਹੜਾ?
ਇਹ ਨਾ 2:30 ਵਜੇ ਦੇ ਲਾਗੇ ਦੀ ਗੱਲ ਆ, ਜਦੋਂ ਸਾਨੂੰ ਕਾਲ ਆਈ ਕੰਟਰੋਲ ਰੂਮ ਦੇ ਤੋਂ। ਉਸ ਤੋਂ ਬਾਅਦ ਇਮੀਡੀਏਟਲੀ ਮੌਕੇ ਤੇ ਆ ਗਏ ਆ। ਮੌਕੇ ਤੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਮੂੰਹ ਬੰਨੇ ਹੋਏ ਸੀ, ਸਿਕਿਉਰਿਟੀ ਗਾਰਡ ਨਾਲ ਹੱਥੋਂ ਪਾਈ ਹੋ ਕੇ ਜਿਹੜੇ ਆ ਉਹਨਾਂ ਅਪਰੋਕਸੀਮੇਟ 15 ਲੱਖ ਸਮਥਿੰਗ ਲੁੱਟ ਕੇ ਲੈ ਗਏ।
ਤਿੰਨੇ ਬੰਦੇ ਰੋਡੇ ਸੀ ਜਾਂ
ਤਿੰਨੇ ਬੰਦੇ ਸਿਰੋਂ ਰੋਡੇ ਸੀ, ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ 5-6 ਪੁਲਿਸ ਪਾਰਟੀਆਂ ਮਾਨਯੋਗ ਐਸਐਸਪੀ ਸਾਹਿਬ ਦੀ ਸੁਪਰਵੀਜ਼ਨ ਦੇ ਥੱਲੇ ਲੱਗੀ ਹੋਈਆਂ। ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਜ਼ਿਟ ਕਰ ਚੁੱਕੇ ਆ ਤੇ ਤਫਤੀਸ਼ ਜਿਹੜੀ ਗੋਇੰਗ ਔਨ ਹੈ, ਮੁਲਜ਼ਮਾਂ ਨੂੰ ਛੇਤੀ ਹੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸਲਾ ਵਗੈਰਾ ਵੀ ਸੀ ਉਹਨਾਂ ਕੋਲ, ਫਾਇਰ ਵਗੈਰਾ ਵੀ ਕੀਤੇ ਨੇ ਉਹਨਾਂ ਨੇ?
ਇਹਨਾਂ ਨੇ ਦੱਸਿਆ ਹੁਣ ਇਹਦੀ ਅਥੈਂਟਿਸਿਟੀ ਦਾ ਬਾਅਦ ਚ ਪਤਾ ਲੱਗੂਗੀ, ਉਹਨਾਂ ਨੇ ਫਾਇਰ ਕੀਤਾ।
ਸੀਸੀਟੀਵੀ ਕੈਮਰਾ ਵੀ ਪੂਰੇ ਆਏ ਨੇ?
ਹਾਂ, ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਅਸੀਂ।
ਸਰ, ਹੋਰ ਮੁੱਢਲੀ ਤਫਤੀਸ਼ ਕੋਈ ਸਾਹਮਣੇ ਆਇਆ ਕੁਛ ਹੋਰ?
ਮੁੱਢਲੀ ਜਾਂਚ ਤੋਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਏਦਾਂ ਆਹ ਕੈਸ਼ ਦਾ ਲੁੱਟ ਕੇ ਲੈ ਗਏ ਆ।
ਕੁਝ ਪਤਾ ਲੱਗਾ ਕਿੰਨੀ ਕੁ ਕੈਸ਼ ਸੀ ਜਿਹੜਾ ਲੈ ਕੇ ਗਏ?
ਅਪਰੋਕਸੀਮੇਟ 15 ਲੱਖ ਸਮਥਿੰਗ, ਅਜੇ ਕਾਊਂਟਿੰਗ ਕਰ ਰਹੇ ਆ।
ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਬੈਨੀਪਾਲ ਆ ਜੀ।
ਕੀ ਹੋਇਆ ਕੀ ਉਰੇ ਬਗਲੀ ਜੀ?
ਇੱਥੇ ਜੋ ਅਸੀਂ ਖੜਕੇ ਦੀ ਆਵਾਜ਼ ਸੁਣੀ, ਸਾਨੂੰ ਲੱਗਿਆ ਕੋਈ ਟਾਇਰ ਦਾ ਪਟਾਕਾ ਪੈ ਗਿਆ, ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ। ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ। ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ।
ਕਿੰਨੇ ਵਿਅਕਤੀ ਸੀਗੇ?
ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ, ਤਿੰਨਾਂ ਨੇ ਮੂੰਹ ਬੰਨੇ ਹੋਏ ਸੀ, ਤਿੰਨਾਂ ਕੋਲ ਰਫਲਾਂ ਪਿਸਟਲ ਸੀਗੇ।
ਅੰਦਰ ਝੜਪ ਵੀ ਹੋਈ?
ਅੰਦਰ ਝੜਪ ਹੋਈ ਆ। ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ। ਰਫਲ ਖੋਹਣ ਤੋਂ ਬਾਅਦ ਉਹ ਜਾਣ ਲੱਗੇ, ਰਫਲ ਨਾਲ ਲਿਜਾਣ ਗਏ ਸੀਗੇ, ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤੇ ਨੇ।
ਕਿੰਨੇ ਰਾਉਂਡ ਫਾਇਰ ਹੋਏ?
ਰਾਉਂਡ ਦਾ ਹਜੇ ਅਪਰੋਕਸੀਮੇਟਲੀ ਪਤਾ ਨਹੀਂ, ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ। ਅੰਦਰ ਵੀ ਗੋਲੀ ਚੱਲੀ ਆ, ਉਹਨਾਂ ਨੇ ਅੰਦਰ ਗੋਲੀ ਚਲਾ ਕੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ।
ਕਿਵੇਂ ਦੇਖਦੇ ਪਏ ਹੋ ਕਿ ਜਿਹੜਾ ਅੱਜ ਕੱਲ੍ਹ ਲੁੱਟਾਂ ਖੋਹਾਂ ਵੱਧ ਰਹੀਆਂ ਨੇ, ਕੀ ਲਾਅ ਆਰਡਰ ਕਿੱਥੇ ਜਾ ਰਿਹਾ?
ਲੁੱਟਾਂ ਖੋਹਾਂ ਦਿਨੋਂ ਦਿਨ ਵੱਧ ਰਹੇ। ਇਹਨੂੰ ਹੁਣ ਇਹਦੇ ਬਾਰੇ ਦੇਖੋ, ਪੁਲਿਸ ਮੁਲਾਜ਼ਮ ਦੇਖ ਰਹੇ ਨੇ, ਸਰਕਾਰਾਂ।
ਜਿਵੇਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ।
ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ, ਆਪਾਂ ਕਿਸੇ ਨੂੰ ਕੋਈ ਐਲੀਗੇਸ਼ਨ ਕਰੀਏ ਨਸ਼ੇੜੀ ਨੂੰ, ਜਿਹਨੂੰ ਆਪਣੀ ਜਾਨ ਮਾਲ ਦੀ ਪਰਵਾਹ ਨਹੀਂ, ਉਹ ਕੁਝ ਵੀ ਕਰ ਸਕਦਾ।
ਪਤਾ ਲੱਗੇ ਵੀ ਕਿੱਧਰੋਂ ਆਏ ਸੀਗੇ, ਕਿੱਧਰ ਨੂੰ ਗਏ ਨੇ?
ਨਹੀਂ, ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ। ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ।
ਹਰਮਨਪ੍ਰੀਤ ਸਿੰਘ।
ਕਿਹੜਾ ਪਿੰਡ?
ਹਰਮਨਪ੍ਰੀਤ, ਬਗਲੀ ਕਲਾਂ ਵੀਰੇ।
ਕੀ ਹੋਇਆ, ਕੀ ਘਟਨਾ ਕੀ ਹੋਈ ਹੈ?
ਘਟਨਾ ਵੀਰੇ, ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਡਰ ਮੋਟਰਸਾਈਕਲ ਤੇ। ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਅਸਲਾ ਸੀਗਾ। ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਨ ਸੀ, ਰਫਲ ਸੀਗੀ ਉਹਦੇ ਕੋਲ, ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ।
ਇਹ ਬੜੇ ਕਿੱਥੇ ਨੇ?
ਕਿ ਗੇਟ ਦੇ ਵਿੱਚ, ਬੈਂਕ ਦੇ ਵਿੱਚ।
ਕਿੱਥੇ ਬੜੇ, ਕਿੱਥੇ ਨੇ? ਕਿਹੜਾ ਬੈਂਕ ਆ?
ਪੰਜਾਬ ਐਂਡ ਸਿੰਧ ਬੈਂਕ ਜੀ।
ਤਿੰਨ ਜਣੇ ਸੀਗੇ?
ਤਿੰਨ ਜਣੇ ਸੀਗੇ ਜੀ, ਹਾਂਜੀ। ਫਿਰ ਉਹ ਪਤਾ ਨਹੀਂ ਪੈਸੇ ਦੱਸਦੇ ਨੇ 10-15 ਲੱਖ ਲੈ ਗਏ ਸ਼ਾਇਦ, ਮੇ ਵੀ ਪਤਾ ਨੀ ਕਿੰਨਾ ਹੋਊਗਾ।
ਕੋਈ ਗੋਲੀ ਵੀ ਚੱਲੀ ਹੈ?
ਗੋਲੀ ਚੱਲੀ ਆ ਕਹਿੰਦੇ ਅੰਦਰ ਜੀ।
ਅੱਛਾ।
ਹਾਂਜੀ।
ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਜਾਨਵਰਾਂ ਦਾ ਕੋਈ ਨੁਕਸਾਨ ਨਹੀਂ ਹੈ, ਬਾਕੀ ਆ ਪੈਸੇ ਲੈ ਗਏ ਜ਼ਰੂਰ ਚੋਰੀ ਕਰਕੇ।
ਤੇ ਤੁਸੀਂ ਉਰੇ ਪਿੰਡ 'ਚ ਰਹਿੰਦੇ ਹੋ ਜਾਂ ਦੁਕਾਨ ਆ ਉਰੇ?
ਪਿੰਡ ਪਿੰਡ ਹੀ, ਆਹੀ ਪਿੰਡ ਆਪਣਾ।
ਦੁਕਾਨ ਤਾਂ ਨਹੀਂ ਉਰੇ ਆਪਣੀ?
ਨਹੀਂ ਨਹੀਂ ਜੀ, ਆਹੀ ਪਿੰਡ ਆਪਣਾ।
ਤੇ ਬੰਦੇ ਕਿੱਧਰੋਂ ਆਏ ਸੀ, ਕਿੱਧਰੋਂ ਗਏ?
ਇੱਧਰੋਂ ਅੱਡੇ ਸਾਈਡ ਤੋਂ ਆਏ ਸੀਗੇ ਜੀ।
ਤੇ ਗਏ ਕਿੱਧਰੋਂ ਨੇ?
ਇੱਧਰ ਨੂੰ ਹੀ ਗਏ ਨੇ ਜੀ, ਇੱਧਰੋਂ ਮੁੜੇ ਨੇ ਫਿਰ। ਇੱਥੇ ਮੋਟਰਸਾਈਕਲ ਖੜਾਇਆ ਸੀ ਉਹਨਾਂ ਨੇ।
ਸੀਸੀਟੀਵੀ ਕੈਮਰਾ ਕਿੱਥੇ ਲੱਗੇ ਹੋਏ ਨੇ?
ਸੀਸੀਟੀਵੀ ਆਹ ਲੱਗਿਆ ਜੀ ਬੈਂਕ ਦੇ ਬਾਹਰ, ਇੱਕ ਉਹ ਸਟੂਡੀਓ ਤੇ ਲੱਗਿਆ ਹੋਇਆ।
ਠੀਕ ਹੈ।